ਜਿਨ੍ਹਾਂ ਨੂੰ ਨਹੀਂ ਨੌਲੇਜ, ਉਹਨਾਂ ਵਾਸਤੇ ਇੱਕ Chalk ਹੈ ਤੇ ਇਹ ਗਿਰ ਕੇ ਟੁੱਟ ਜਾਊਗਾ, ਇਹ ਮਿੱਟੀ ਹੈ ਜੀ। ਤਾਂ ਮੇਰੇ ਲਈ ਤਾਂ ਅਨਮੋਲ ਹੈ ਉਹ, ਪਤਾ ਨਹੀਂ ਕੀ ਨਿਕਲ ਕੇ ਉਹਦੇ ਸਾਹਮਣੇ ਆ ਜੇ।
ਹੂੰ ਹੂੰ
ਇਸ Chalk ਦਾ ਮੁੱਲ ਨਹੀਂ ਹੈ ਜੀ। ਦੇਖੋ ਜੀ, ਮੈਂ ਅਵਾਰਡ ਪਿੱਛੇ ਮੈਂ ਗਿਆ ਨਹੀਂ ਮੈਂ, ਕਿਉਂਕਿ ਮੈਂ ਜੇ ਉਹ ਇੱਕ ਕੰਮ ਉਸੇ ਪਿੱਛੇ ਲੱਗ ਜਾਂਦਾ, ਸ਼ਾਇਦ ਇਹ ਇੰਨਾ ਕੁਝ ਨਾ ਬਣਦਾ। ਜੇ ਜਦੋਂ ਐਪਰੀਸ਼ੀਏਸ਼ਨ ਮਿਲ ਗਈ ਨਾ ਤੁਹਾਨੂੰ, ਜੇ ਕਿਸੇ ਨੇ ਕਹਿਤਾ ਕਿ ਬਹੁਤ ਵਧੀਆ ਕੰਮ ਹੈ, ਸ਼ਾਇਦ ਉਸ ਤੋਂ ਵੱਡਾ ਕੋਈ ਅਵਾਰਡ। ਫਿਰ ਮੇਲ ਫੀਮੇਲ ਕਲਚਰ ਨੂੰ ਰਿਲੇਟ ਕਰਦੀਆਂ, ਦੇਖੋ ਸਕਦੇ ਤੁਸੀਂ ਪੰਜਾਬ ਤੋਂ ਰਿਲੇਟ ਕਰਦੇ ਆ, ਜਿਹੜੇ ਭੰਗੜਾ ਪਾਉਂਦਾ ਗੱਭਰੂ ਮਿਲ ਜੇਗਾ, ਮੁਟਿਆਰ ਮਿਲ ਜੂਗੀ ਤੁਹਾਨੂੰ। ਗੱਲ ਕਰਾਂ ਜੀ ਸ਼ਿਵ ਜੀ ਦੀ, ਮਹਾਰਾਜ ਦੀ, ਤੁਸੀਂ ਦੇਖ ਰਹੇ ਹੋ ਤ੍ਰਿਸ਼ੂਲ ਬਣਿਆ ਵਾ, ਡਮਰੂ ਬਣਿਆ ਵਾ, ਇਵਨ ਕਿ ਨਾਗ ਦੇਵਤਾ ਜੀ, ਹਨਾ, ਜੋ ਜੋ ਇੱਕ ਇੱਕ ਚੀਜ਼ ਤੁਹਾਨੂੰ ਨਜ਼ਰ ਆਏਗੀ ਦੇਖਣ ਨੂੰ।
ਜੀ
ਗਣਪਤੀ ਜੀ ਦੀ ਹੈਗੀ ਹੈ ਜੀ, ਹਨੂੰਮਾਨ ਜੀ ਹੈਗੇ ਨੇ, ਰਾਧਾ ਕ੍ਰਿਸ਼ਨ ਜੀ ਹੈਗੇ ਨੇ।
ਜੀ ਜੀ।
ਇਹ ਜਦੋਂ ਆਪਾਂ ਕਿਸੇ ਦੀ ਪਰਸਨੈਲਿਟੀ ਦੇ ਉੱਪਰ ਕੰਮ ਕਰਦੇ ਹਾਂ ਤਾਂ ਥੋੜ੍ਹਾ ਬਹੁਤ ਤੁਹਾਨੂੰ ਦੇਖਣਾ ਪੈਂਦਾ, ਫੀਚਰਸ ਹੈ ਉਹ ਮਿਲਣੇ ਚਾਹੀਦੇ ਆ, ਦੇਖਣ ਵਾਲੇ ਨੂੰ ਪਹਿਲੀ ਨਜ਼ਰ ਦੇ ਵਿੱਚ ਪਹਿਚਾਣ ਆਉਣੀ ਚਾਹੀਦੀ ਹੈ ਜੀ, ਉਸ 'ਤੇ ਕੰਮ ਕਰਨਾ ਪੈਂਦਾ ਜੀ।
ਫੀਲ ਹੋਣਾ ਚਾਹੀਦਾ ਜੀ।